The way funds are being used in the school ਔਰ ਜੋ ਹਾਲਾਤ ਹੈ, ਮੈਨੂੰ ਵੀ ਲੱਗਦਾ ਕਿ ਇੱਥੇ ਬਾਈ ਸੌ ਬੱਚਾ ਪੜ੍ਹਦਾ, ਪੱਚੀ ਲੱਖ ਇੱਕ ਹੈ ਤੇ ਅਠਾਈ ਲੱਖ, ਪੱਚੀ ਲੱਖ ਮੈਂ ਦਿੱਤਾ ਸੀ ਐਮਪੀ ਲੈਡ ਤੋਂ, ਅਠਾਈ ਲੱਖ ਰੁਪਇਆ ਕਹਿੰਦੇ ਗਵਰਨਮੈਂਟ ਤੋਂ ਆਇਆ ਸੀਗਾ, ਤੇ ਪੱਚੀ ਤੇ ਅਠਾਈ ਤਿੰਨ ਤਿੰਨ ਦੇ ਕਰੀਬ ਹੋ ਗਿਆ। ਉਹ ਕਰਾਂਗੇ ਨਾ, ਹੁਣ ਤਾਂ ਹੀ ਵਿਜ਼ਿਟ ਪਰਸਨਲੀ ਕਰ ਰਹੇ ਆ ਵੀ ਜਿੱਥੇ ਜੋ ਲੋੜ ਆ ਉਹ ਦੇਖੀਏ, ਔਰ ਜਿਹੜੇ ਫੰਡਸ ਮੈਂ ਕਿਹਾ ਵੀ ਇਹਨਾਂ ਨੂੰ ਕਿ ਜਿਹੜੇ ਸੈਂਕਸ਼ਨ ਫੰਡਸ ਆ ਉਹ ਜਲਦੀ ਤੋਂ ਜਲਦੀ ਇਸਤੇਮਾਲ ਕਰੋ ਔਰ ਠੀਕ ਤਰ੍ਹਾਂ ਇਸਤੇਮਾਲ ਕਰੋ।
ਦੇਖੋ, ਬਿਲਕੁਲ ਸੈਟੀਸਫਾਈਡ ਨਹੀਂ। ਮੈਨੂੰ ਲੱਗ ਰਿਹਾ ਵੀ ਕਿਤੇ ਨਾ ਕਿਤੇ ਇਹ ਦਾਲ ਚ ਕਾਲਾ ਹੈ ਪੰਜਾਬੀ ਚ। ਜੋ ਸਕੂਲ ਦਾ ਸਕੈਮ ਲੱਗ ਰਿਹਾ, ਮੈਂ ਇਹਦੇ ਡਾਊਟਫੁਲ ਆ, ਪਰ ਇਹਦੀ ਹੁਣ ਇਹਦੀ ਮਾਈਕਰੋ ਲੈਵਲ ਤੇ ਮੈਂ ਇਹਨਾਂ ਨੂੰ ਕਿਹਾ ਜੀ ਜਾਂਚ ਕਰਾਓ ਕਿ ਇੰਨਾ ਪੈਸਾ ਕਿੱਥੇ ਲੱਗਿਆ। ਬਵੰਜਾ ਲੱਖ ਰੁਪਏ ਵਿੱਚੋਂ ਦਸ ਲੱਖ, ਇੱਕ ਤਾਂ ਬਵੰਜਾ ਲੱਖ ਤਾਂ ਉਹ ਤਾਂ ਖਤਮ ਕਰੀ ਬੈਠੇ ਨੇ, ਪਤਾ ਨਹੀਂ ਕਿੰਨਾ, ਤੇ ਮਤਲਬ ਅਠਾਈ ਲੱਖ ਹੋ ਤੇ ਦਸ ਲੱਖ ਅਠਾਈ, ਕੰਮ ਤੁਹਾਡੇ ਸਾਹਮਣੇ ਦੇਖ ਲਓ ਤੁਸੀਂ। ਨਹੀਂ ਲੱਗੇ ਯਾਰ, ਆਹ ਤੁਹਾਡੇ ਸਾਹਮਣੇ ਦੱਸੋ, ਆ ਚਾਰ ਪਿੱਲਰਾਂ ਤੇ ਦਸ ਲੱਖ ਲੱਗ ਗਿਆ, ਲੱਗ ਗਿਆ। ਇੱਦਾਂ ਨਹੀਂ ਹੁੰਦਾ ਹੁੰਦਾ ਦੋਸਤ। ਦੇਖੋ, ਇਹ ਪਬਲਿਕ ਦਾ ਪੈਸਾ, ਖਾਸ ਕਰ ਬੱਚਿਆਂ ਦਾ, ਸਾਡੇ ਫਿਊਚਰ ਜਿਹੜਾ ਆਣਾ, ਸਾਡੀ ਨਿਊ ਜਨਰੇਸ਼ਨ ਦਾ ਪੈਸਾ, ਉਹਨਾਂ ਦੇ ਹੱਕ ਦਾ ਪੈਸਾ ਜੋ ਸਰਕਾਰਾਂ ਨੇ ਦਿੱਤਾ ਉਹਨਾਂ ਦੀ ਵੈਲਫੇਅਰ ਵਾਸਤੇ, ਉਹਨਾਂ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਨੂੰ ਤਾਲੀਮ ਦੇਣ ਵਾਸਤੇ, ਤੇ ਜੇ ਉਹਨੂੰ ਇਦਾਂ ਦੇ ਇਹਨਾਂ ਸਿੱਖਿਆ ਦੇ ਮੰਦਰਾਂ 'ਚ ਇਦਾਂ ਦੀਆਂ ਜੇ ਬੇਨਿਯਮੀਆਂ ਔਰ ਬੇਰੁਖੀਆਂ ਹੋਣਗੀਆਂ, ਉਹ ਬਰਦਾਸ਼ਤ ਨਹੀਂ।
MP ਸੰਜੀਵ ਅਰੋੜਾ ਵੱਲੋਂ ਲੁਧਿਆਣਾ ਦੇ ਵੱਖ-ਵੱਖ ਸਰਕਾਰੀ ਸਕੂਲਾਂ 'ਚ ਸਿੱਖਿਆ ਦਾ ਪੱਧਰ ਉੱਚਾ ਚੱਕਣ ਅਤੇ ਸਕੂਲਾਂ 'ਚ ਬੁਨਿਆਦੀ ਢਾਂਚੇ ਨੂੰ ਹੋਰ ਵਿਕਸਿਤ ਕਰਨ ਲਈ ਐਮਪੀ ਲੈਂਡ ਫੰਡ ਵਿੱਚੋਂ ਸਰਕਾਰੀ ਸਕੂਲਾਂ ਨੂੰ ਗ੍ਰਾਂਟ ਦਿੱਤੀ ਗਈ ਸੀ ਤੇ ਇਸ ਗ੍ਰਾਂਟ ਦੇ ਨਾਲ ਹੋਏ ਵਿਕਾਸ ਕਾਰਜਾਂ ਦਾ ਨਿਰੀਖਣ ਕਰਨ ਲਈ ਅੱਜ MP Sanjeev Arora, M L A Gurpreet Gogi, ਸਹਾਇਕ ਕਮਿਸ਼ਨਰ ਕ੍ਰਿਤਿਕਾ ਗੋਇਲ, ਸਿੱਖਿਆ ਵਿਭਾਗ ਦੇ ਅਫਸਰਾਂ ਦੇ ਨਾਲ ਵੱਖ-ਵੱਖ ਸਕੂਲਾਂ ਦਾ ਦੌਰਾ ਕੀਤਾ ਗਿਆ, ਜਿਨ੍ਹਾਂ ਵਿੱਚੋਂ ਸਰਕਾਰੀ ਹਾਈ ਸਮਾਰਟ ਸਕੂਲ ਜਵੱਦੀ, ਸਰਕਾਰੀ ਮਿਡਲ ਸਕੂਲ ਰਾਜਗੜ੍ਹ, ਸਰਕਾਰੀ ਪ੍ਰਾਇਮਰੀ ਸਕੂਲ ਸਿੰਘਪੁਰਾ, ਸਰਕਾਰੀ ਪ੍ਰਾਇਮਰੀ ਸਕੂਲ ਹੈਬੋਵਾਲ ਕਲਾਂ ਸਮੇਤ ਅੱਠ ਸਕੂਲਾਂ ਦਾ ਨਿਰੀਖਣ ਕੀਤਾ ਗਿਆ, ਜਿਨ੍ਹਾਂ ਵਿੱਚੋਂ ਸਰਕਾਰੀ ਪ੍ਰਾਇਮਰੀ ਸਕੂਲ ਹੈਬੋਵਾਲ ਨੂੰ ਛੱਡ ਕੇ ਜ਼ਿਆਦਾਤਰ ਸਕੂਲਾਂ 'ਚ ਐਮਪੀ ਲੈਂਡ ਫੰਡ ਦੇ ਨਾਲ ਹੋਏ ਵਿਕਾਸ ਕਾਰਜਾਂ ਦੇ ਉੱਤੇ ਸੰਤੁਸ਼ਟੀ ਪ੍ਰਗਟ ਕੀਤੀ ਗਈ। ਇਸ ਮੌਕੇ ਸੰਜੀਵ ਅਰੋੜਾ ਨੇ ਕਿਹਾ ਕਿ ਐਮਪੀ ਲੈਂਡ ਫੰਡ ਵਿੱਚੋਂ ਸਰਕਾਰੀ ਪ੍ਰਾਇਮਰੀ ਸਕੂਲ ਹੈਬੋਵਾਲ ਕਲਾਂ ਨੂੰ ਨਵੇਂ ਕਮਰਿਆਂ ਦੀ ਉਸਾਰੀ ਲਈ ਪੱਚੀ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਕਿ ਨਿਰੀਖਣ ਦੌਰਾਨ ਸਕੂਲ ਦੇ ਕਮਰਿਆਂ ਦੀ ਉਸਾਰੀ ਦਾ ਕੰਮ ਬੰਦ ਪਾਇਆ ਗਿਆ ਵਾ, ਜਿਸ ਤੋਂ ਬਾਅਦ ਇਸ ਸਾਰੇ ਮਾਮਲੇ ਦੀ ਜਾਂਚ ਕਰਕੇ ਰਿਪੋਰਟ ਬਣਾਉਣ ਦੇ ਲਈ ਕਿਹਾ ਗਿਆ ਹੈ। ਉੱਥੇ ਹੀ ਇਸ ਮੌਕੇ ਐਮਐਲਏ ਗੁਰਪ੍ਰੀਤ ਗੋਗੀ ਨੇ ਇਸ ਸਕੂਲ ਵਿੱਚ ਆਈ ਗ੍ਰਾਂਟ ਦਾ ਸਹੀ ਉਪਯੋਗ ਨਾ ਕਰਨ ਦੀ ਗੱਲ ਕੀਤੀ ਗਈ। ਕਿਹਾ ਕਿ ਕਿਸੇ ਨੂੰ ਵੀ ਗ੍ਰਾਂਟ ਦੇ ਪੈਸੇ ਵਿੱਚੋਂ ਇੱਕ ਵੀ ਪੈਸਾ ਦੀ ਹੇਰਾਫੇਰੀ ਨਹੀਂ ਕਰਨ ਦੀ ਇਜਾਜ਼ਤ ਦਿੱਤੀ ਜਾਏਗੀ।
ਤੇ ਇਸ ਸਾਰੇ ਮਾਮਲੇ ਨੂੰ ਲੈ ਕੇ ਜਾਂਚ ਕਰਕੇ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਦੇਖੋ, ਦੋ ਸਕੂਲ ਮੈਂ ਦੇਖ ਆਇਆ ਜੀ, ਮੈਂ ਉੱਥੇ ਐਮਪੀ ਲੈਡ ਦੋਨੋਂ ਜਗ੍ਹਾ ਦਿੱਤੇ ਸੀ। ਬਿਲਕੁਲ ਯੂਟਿਲਾਈਜੇਸ਼ਨ ਪੂਰੀ ਹੈ, ਸਾਰਾ ਕੁਝ ਠੀਕ ਹੈ, ਬੜਾ ਚੰਗਾ ਲੱਗਿਆ। ਇੱਕ ਅਸੀਂ ਗਏ ਸੀ ਜਵੱਦੀ ਗੌਰਮੈਂਟ ਸਕੂਲ, ਇੱਕ ਅਸੀਂ ਗਏ ਸਿੰਘਪੁਰਾ, ਔਰ ਉਹਨਾਂ ਦੀਆਂ ਹੋਰ ਰਿਕੁਆਇਰਮੈਂਟਸ ਵੀ ਦੇਖ ਲਈਆਂ। ਮੈਨੂੰ ਇਹ ਨਹੀਂ ਸਿਰਫ ਕਿ ਚਲੋ ਫੰਡਸ ਤਾਂ ਲ- ਠੀਕ ਜਗ੍ਹਾ ਲੱਗਣ ਲੱਗਣ, ਨਾਲ ਜੇ ਕੋਈ ਹੋਰ ਰਿਕੁਆਇਰਮੈਂਟ ਆ ਉਹ ਵੀ ਦੇਖ ਲਈਏ, ਆਪ ਜਾ ਕੇ ਦੇਖ ਲਈਏ। ਅੱਜ ਟੋਟਲ ਅੱਠ ਸਕੂਲ ਅਸੀਂ ਘੁੰਮਣੇ ਹੈਗੇ ਆ ਤੇ ਮੈਂ ਗੋਗੀ ਜੀ ਨੂੰ ਰਿਕੁਐਸਟ ਕੀਤੀ ਸੀ, ਇਹ ਬਿਜ਼ੀ ਸੀ, ਕਹਿੰਦੇ ਮੈਂ ਇੱਕ ਸਕੂਲ 'ਚ ਆਊਂਗਾ। ਇਹ ਇੱਥੇ ਆਏ ਆ ਤੇ ਇਹਨਾਂ ਦੀ ਥੋੜੀ ਜੀ ਕੰਪਲੇਂਟ ਵੀ ਸੀ ਔਰ ਇਹ ਖੁਸ਼ ਨਹੀਂ ਸੀਗੇ the way funds are being used in the school ਔਰ ਜੋ ਹਾਲਾਤ ਹੈ। ਮੈਨੂੰ ਵੀ ਲੱਗਦਾ ਕਿ ਇੱਥੇ ਬਾਈ ਸੌ ਬੱਚਾ ਪੜ੍ਹਦਾ, ਬਾਈ ਸੌ ਬੱਚੇ ਵਾਲਾ ਇੱਥੇ ਉਹ ਮ, ਹੈ ਜੀ।
ਕਿਹੜਾ ਸਕੂਲ ਹੈ ਜੀ ਇਹ? ਕਿਹੜਾ ਸਕੂਲ ਹੈ ਜੀ ਇਹ? ਕਿਹੜੀ ਜਗ੍ਹਾ?
ਇਹ ਹੈਬੋਵਾਲ ਦਾ।
ਕਿੰਨਾ ਫੰਡ ਮਿਲਿਆ ਸੀ ਸਰ ਇੱਥੇ ਜਿਹੜਾ ਤੁਹਾਨੂੰ ਲੱਗਿਆ ਲੰਗੇ?
ਨਹੀਂ, ਪੱਚੀ ਲੱਖ ਇੱਕ ਹੈ ਤੇ ਅਠਾਈ ਲੱਖ, ਪੱਚੀ ਲੱਖ ਮੈਂ ਦਿੱਤਾ ਸੀ ਐਮਪੀ ਲੈਡ ਤੋਂ, ਅਠਾਈ ਲੱਖ ਰੁਪਇਆ ਕਹਿੰਦੇ ਗਵਰਨਮੈਂਟ ਤੋਂ ਆਇਆ ਸੀਗਾ, ਤੇ ਪੱਚੀ ਤੇ ਅਠਾਈ ਤਿਰਵੰਜਾ ਤਿਰਵੰਜਾ ਦੇ ਕਰੀਬ ਹੋ ਗਿਆ।
ਬਾਈ ਲੱਖ ਹੋ ਤਿਰਵੰਜਾ ਦੇ ਕਰੀਬ ਹੋ
ਤੇ ਉਹ ਆਪਾਂ ਦੇਖ ਰਹੇ ਆ। ਇਹ ਅ, ਕ੍ਰਿਤੀ ਜੀ ਹੈਗੇ ਸਾਡੇ ਨਾਲ, ਕ੍ਰਿਤੀ ਗੋਇਲ। She is I A S officer, she has she is on training, but she has been deputed by Deputy Commissioner for looking into schools.
ਤੁਸੀਂ ਇਸ ਸਕੂਲ ਦੇ ਸੈਟੀਸਫਾਈਡ ਹੋ, ਜੋ ਇਨਫਰਾਸਟ੍ਰਕਚਰ ਜਾਂ ਜੋ ਚੀਜ਼ਾਂ, ਜੋ ਫੰਡਸ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਸੈਟ ਨਹੀਂ ਸੈਟ ਉਹ ਕਰਾਂਗੇ ਨਾ ਹੁਣ, ਤਾਂ ਹੀ ਵਿਜ਼ਿਟ ਪਰਸਨਲੀ ਕਰ ਰਹੇ ਆ ਵੀ ਜਿੱਥੇ ਜੋ ਲੋੜ ਆ ਉਹ ਦੇਖੀਏ, ਔਰ ਜਿਹੜੇ ਫੰਡਸ ਮੈਂ ਕਿਹਾ ਵੀ ਇਹਨਾਂ ਨੂੰ ਕਿ ਜਿਹੜੇ ਸੈਂਕਸ਼ਨਡ ਫੰਡਸ ਆ ਉਹ ਜਲਦੀ ਤੋਂ ਜਲਦੀ ਇਸਤੇਮਾਲ ਕਰੋ ਔਰ ਠੀਕ ਤਰ੍ਹਾਂ ਇਸਤੇਮਾਲ ਕਰੋ। ਉਹ ਫਿਰ ਪਹਿਲਾਂ ਰਿਪੋਰਟ ਆ ਜਾਏ, ਫਿਰ ਉਹ ਐਕਸ਼ਨ ਤਾਂ ਹੋਊਗਾ ਹੀ ਜੇ ਮਿਸਯੂਜ਼ ਹੋਇਆ ਹੋਊਗਾ। ਦੱਸੋ ਜੀ, ਅ, ਬ- ਕੀ ਲਿਮਿਟ ਹੁੰਦੀ ਹੈ? She would be knowing better we use ਇੰਨੀ ਦੇਰ ਚ ਕਰਨਾ ਹੁੰਦਾ ਹੈ।
ਇਹ ਆਪਾਂ ਦਿੱਤੇ ਆ ਪੱਚੀ ਲੱਖ building ਲਈ ਦਿੱਤੇ, build building.
ਬਿਲਡਿੰਗ ਲਈ। It was totally for building and the only thing is ਕਿ ਸਾਲ ਵਿੱਚ ਅਸੀਂ ਵਾਪਸ ਲੈ ਸਕਦੇ ਹਾਂ, but we don't want to take it back. We want it to be used for good good infrastructure for the purpose given. ਹੁਣ ਜੇ ਸਾਲ ਵਿੱਚ ਪੰਦਰਾਂ ਲੱਖ ਲੱਗ ਗਿਆ, ਮੈਂ ਵਾਪਸ ਥੋੜੀ ਨਾ ਲੈ ਲੂੰਗਾ ਜੀ ਕਿ ਹਲੇ ਛੱਤ ਨਹੀਂ ਪਈ। ਸੋ that ਉਹ ਜੇ ਬਿਲਕੁਲ ਚਾਲੂ ਨਾ ਹੋਵੇ ਕੰਮ, ਫਿਰ ਅਸੀਂ ਵੀ can recall back ਤਾਂ ਕਿ ਅਸੀਂ ਕਿਤੇ ਹੋਰ ਯੂਜ਼ ਕਰ ਸਕੀਏ।
सर, आप ये भी ब्रीफ कर सकते हैं, आपने कितने स्कूल्स में ऐसा किया है और कैसे
ਸਰ, ਕੈਮਰਾ ਫੇਸ ਜੀ।
ਆਠ ਆਠ ਸਕੂਲਸ में।
Sir, camera face.
Total ਦੱਸ ਦਿਓ, ਅੰਦਾਜ਼ੇ ਨਾਲ ਹੀ ਦੱਸ ਦਿਓ, how does it matter?
ਪੱਚੀ,
ਕਰੋੜ ਰੁਪਏ ਤੋਂ ਉੱਪਰ ਹੋਏਗਾ ਕਿੰਨਾ?
ਹਾਂਜੀ, ਫਿਫਟੀ ਲੱਖ ਤੋਂ ਉੱਪਰ ਹੀ ਹੈ, ਹਾਂਜੀ।
और सबसे ज़्यादा यहाँ पे दिया था पच्चीस।
हाँ, पच्चीस लाख यहाँ सबसे ज़्यादा।
ਮੇ- ਮੇਰਾ ਜਿਤਨਾ ਐਮਪੀ ਲੈਡ ਫੰਡ ਹੁੰਦਾ, ਜਾਂ ਮੈਂ ਐਜੂਕੇਸ਼ਨ ਲਈ ਦਿੰਦਾ ਜਾਂ ਹੈਲਥ ਲਈ ਦਿੰਦਾ। ਸੋ ਇਸ ਲਈ ਅੱਜ ਅਸੀਂ ਪੂਰਾ ਬਣਾਇਆ ਕਿ ਸਾਰੇ ਸਕੂਲਾਂ ਵਿੱਚ ਘੁੰਮ ਕੇ ਆਣਾ। ਹਾਂਜੀ, thank you ਜੀ, thank you.
ਹਾਂਜੀ ਗੋਗੀ ਜੀ,
ਇਹ ਇਹ ਤਾਂ ਪੱਕਾ ਕਰਨਗੇ ਜੀ ਇਹਨਾਂ
ਹਾਂਜੀ,
ਆ ਸਕੂਲ ਆਏ ਹੋ, ਸਕੂਲ ਦੇ ਵਿੱਚ ਜੋ ਡਿਵੈਲਪਮੈਂਟ ਫੰਡ ਸੀਗੇ ਉਸ ਨੂੰ ਲੈ ਕੇ ਸੈਟੀਸਫਾਈਡ ਨੇ ਨਹੀਂ ਆ?
ਨੂੰ, ਮੈਨੂੰ ਤਾਂ ਬੋਲ।
ਦੇਖੋ, ਬਿਲਕੁਲ ਸੈਟੀਸਫਾਈਡ ਨਹੀਂ। ਮੈਨੂੰ ਲੱਗ ਰਿਹਾ ਵੀ ਕਿਤੇ ਨਾ ਕਿਤੇ ਇਹ ਦਾਲ 'ਚ ਕਾਲਾ ਹੈ ਪੰਜਾਬੀ 'ਚ, ਔਰ ਮੈਂ ਇਸ ਲਈ ਐਮਪੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਕਿਉਂਕਿ ਕਈ ਕਾਰਨਾਂ ਕਰਕੇ, ਪੋਲੀਟੀਕਲ ਪ੍ਰੈਸ਼ਰ ਕਈ ਪਾਸਿਓਂ ਪੈ ਕੇ ਇਹ ਇਹਦੀ ਇਨਕੁਆਇਰੀ ਨਹੀਂ ਹੁਣ ਹੋ ਪਾਈ। ਪਰ ਹੁਣ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਾ ਮੀਡੀਆ ਇੱਕ ਇੱਕ ਬੰਦੇ ਥੰਬ ਹੁੰਦਾ ਆ ਸੱਚ ਦੀ ਆਵਾਜ਼ ਉਠਾਉਣ ਵਾਸਤੇ, ਇੱਕ ਮੀਡੀਆ ਹੀ ਆ ਜਿਹਦੇ ਥਰੂ ਗੱਲ ਬਾਹਰ ਲੋਕਾਂ ਤੱਕ ਪਹੁੰਚਦੀ ਹੈਗੀ ਆ। ਜੋ ਸਕੂਲ ਦਾ ਸਕੈਮ ਲੱਗ ਰਿਹਾ, ਮੈਂ ਇਹਦੇ ਡਾਊਟਫੁਲ ਆ, ਪਰ ਇਹਦੀ ਹੁਣ ਇਹਦੀ ਮਾਈਕਰੋ ਲੈਵਲ ਤੇ ਮੈਂ ਇਹਨਾਂ ਨੂੰ ਕਿਹਾ ਜੀ ਜਾਂਚ ਕਰਾਓ ਕਿ ਇੰਨਾ ਪੈਸਾ ਕਿੱਥੇ ਲੱਗਿਆ। ਬਵੰਜਾ ਲੱਖ ਰੁਪਏ ਵਿੱਚੋਂ ਦਸ ਲੱਖ, ਇੱਕ ਤਾਂ ਬਵੰਜਾ ਲੱਖ ਤਾਂ ਉਹ ਤਾਂ ਖਤਮ ਕਰੀ ਬੈਠੇ ਨੇ, ਪਤਾ ਨਹੀਂ ਕਿੰਨਾ, ਤੇ ਮਤਲਬ ਅਠਾਈ ਲੱਖ ਹੋ ਤੇ ਦਸ ਲੱਖ ਅਠਾਈ, ਕੰਮ ਤੁਹਾਡੇ ਸਾਹਮਣੇ ਦੇਖ ਲਓ ਤੁਸੀਂ। ਮਤਲਬ ਮੈਨੂੰ ਲੱਗ ਰਿਹਾ ਕੁਛ ਹੈ। ਤੇ ਬਾਕੀ ਹੁਣ ਜੀਏ ਮੈਡਮ ਆਈਏਐਸ ਆਫੀਸਰ ਆ, MP ਸਾਹਿਬ ਨਾਲ ਆਏ ਨੇ।
ਪੰਦਰਾਂ ਸਕੂਲ ਆਫ ਐਮੀਨੈਂਸ ਤਿਆਰ ਆ ਜੀ।
ਨਹੀਂ ਲੱਗੇ ਯਾਰ, ਆਹ ਤੁਹਾਡੇ ਸਾਹਮਣੇ ਦੱਸੋ, ਆ ਚਾਰ ਪਿੱਲਰਾਂ ਤੇ ਦਸ ਲੱਖ ਲੱਗ ਗਿਆ,
ਹੂੰ ਹੂੰ
ਲੱਗ ਗਿਆ। ਇੱਦਾਂ ਨਹੀਂ ਹੁੰਦਾ ਹੁੰਦਾ ਦੋਸਤ। ਦੇਖੋ, ਇਹ ਪਬਲਿਕ ਦਾ ਪੈਸਾ, ਖਾਸ ਕਰ ਬੱਚਿਆਂ ਦਾ, ਸਾਡੇ ਫਿਊਚਰ ਜਿਹੜਾ ਆਣਾ, ਸਾਡੀ ਨਿਊ ਜਨਰੇਸ਼ਨ ਦਾ ਪੈਸਾ, ਉਹਨਾਂ ਦੇ ਹੱਕ ਦਾ ਪੈਸਾ ਜੋ ਸਰਕਾਰਾਂ ਨੇ ਦਿੱਤਾ ਉਹਨਾਂ ਦੀ ਵੈਲਫੇਅਰ ਵਾਸਤੇ, ਉਹਨਾਂ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਨੂੰ ਤਾਲੀਮ ਦੇਣ ਵਾਸਤੇ, ਤੇ ਜੇ ਉਹਨੂੰ ਇੱਦਾਂ ਦੇ ਇਹਨਾਂ ਸਿੱਖਿਆ ਦੇ ਮੰਦਰਾਂ 'ਚ ਇੱਦਾਂ ਦੀਆਂ ਜੇ ਬੇਨਿਯਮੀਆਂ ਔਰ ਬੇਰੁਖੀਆਂ ਹੋਣਗੀਆਂ, ਉਹ ਬਰਦਾਸ਼ਤ ਨਹੀਂ ਹੋਣਗੀਆਂ।
ਬਿਲਕੁਲ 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 ਜੀ ਸਰ।
एक मुझे हाईलाइट करना था लास्ट ईयर।